ਏਸ਼ੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਅਨਾਜ ਮੰਡੀ ਨਾਭਾ ਵਿਖੇ ਅਗੇਤੀ ਕਿਸਮ ਦੇ ਝੋਨੇ ਦੀ ਫਸਲ ਮੰਡੀ ਵਿੱਚ ਆਉਣ ਤੇ ਸਰਕਾਰੀ ਏਜੰਸੀਆਂ ਦੀ ਖਰੀਦ ਸ਼ੁਰੂ ਨਾ ਹੋਣ ਕਾਰਨ ਅਤੇ ਪ੍ਰਾਈਵੇਟ ਏਜੰਸੀਆਂ ਦੀ ਖਰੀਦ ਹੋਣ ਕਾਰਨ ਮਨ ਮਰਜ਼ੀ ਦੇ ਰੇਟ ਲਾਉਣ ਤੇ ਕਿਸਾਨਾਂ ਵਿੱਚ ਭਾਰੀ ਨਿਰਾਸ਼ਤਾ ਪਾਈ ਜਾ ਰਹੀ ਹੈ। ਇਸ ਸਮੇਂ ਮੰਡੀ ਦਾ ਦੌਰਾ ਕਰਨ ਸਮੇਂ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਗੇਤੀ ਕਿਸਮ ਦੇ ਝੋਨੇ ਦੀ ਫਸਲ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਦੀ ਪੂਰੀ ਤਰ੍ਹਾਂ ਨਾਲ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਦੇ ਮੁਕਾਬਲੇ ਝੋਨੇ ਦੀ ਫਸਲ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਘੱਟ ਰੇਟ ਤੇ ਖਰੀਦੀ ਜਾ ਰਹੀ ਹੈ, ਜਿਸ ਨਾਲ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਆ ਕੇ ਕਿਸਾਨਾਂ ਦੀ ਸਾਰ ਨਹੀਂ ਲੈ ਰਿਹਾ। ਇਸ ਸਬੰਧੀ ਜਦੋਂ ਆੜ੍ਹਤੀਆ ਐਸੋਸੀਏਸ਼ਨ ਅਨਾਜ ਮੰਡੀ ਨਾਭਾ ਦੇ ਪ੍ਰਧਾਨ ਕਰਮਜੀਤ ਸਿੰਘ ਅਲਹੌਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਘੱਟ ਰੇਟ ਤੇ ਹੋ ਰਹੀ ਖਰੀਦਦਾਰੀ ਨੂੰ ਸਵੀਕਾਰਿਆ। ਉਹਨਾਂ ਕਿਹਾ, ਕਿਸਾਨਾਂ ਨੂੰ ਪਿਛਲੇ ਸਾਲਾਂ ਦੇ ਮੁਕਾਬਲੇ ਝੋਨੇ ਦਾ ਘੱਟ ਰੇਟ ਮਿਲਣ ਕਾਰਨ ਆੜ੍ਹਤੀਆਂ ਨੂੰ ਵੀ ਵੱਡਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਨੂੰ ਅਪੀਲ ਕਰਦਿਆਂ ਕਿ ਸਰਕਾਰਾਂ ਤੁਰੰਤ ਇਸ ਮਸਲੇ ਵੱਲ ਧਿਆਨ ਦੇ ਕੇ ਹੱਲ ਕਰਨ ਦੀ ਕਿਰਪਾਲਤਾ ਕਰਨ।
ਪਿੰਡ ਮੇਰਾ ਜੀ ਮੋਹਲ ਗੁਆਰਾ, ਨਾਮ ਮੇਰਾ ਸਤਨਾਮ ਸਿੰਘ ਜੀ।
ਤੇ ਕਿਹੜੀ ਜਿਹੜੀ ਫਸਲ ਤੁਸੀਂ ਲੈ ਕੇ ਆਏ ਹੋ?
ਇੱਥੇ ਵੀਰ ਜੀ ਮੈਂ ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌਂ ਲੈ ਕੇ ਆਇਆ।
ਕੀ ਹਾਲਾਤ ਨੇ ਮੰਡੀ ਦੇ?
ਹਾਲਾਤ ਵੀਰ ਜੀ ਪੂਰੇ ਜਿੰਨੇ ਕਹਿ ਦੋ ਉਨੇ ਖਰਾਬ ਨੇ ਜੀ।
ਅੱਛਾ।
ਕੋਈ ਦੇਖੋ ਇੱਥੇ ਕਿਸਾਨ ਯੂਨੀਅਨ ਵਾਲਾ ਜਾਂ ਕੋਈ ਵੀ ਬੰਦਾ ਇੱਥੇ ਜ਼ਿਮੀਂਦਾਰ ਦੀ ਸਾਰ ਨਹੀਂ ਲੈ ਰਿਹਾ। ਆੜ੍ਹਤੀ ਯਾਰ ਵਪਾਰੀ, ਮਤਲਬ ਮੰਨ ਕੇ ਚਲੋ ਜੀ ਵਪਾਰੀ ਫੁੱਲ ਲੁੱਟ ਰਿਹਾ ਜੀ। ਆਹ ਢੇਰੀ ਆ ਸਾਹਮਣੇ ਵੀਰ ਜੀ ਸੋਲਾਂ ਬਾਨਵੇਂ ਦੀ, ਮਤਲਬ ਮੰਨ ਕੇ ਚੱਲੋ ਜੀ ਸੁੱਕੀ ਢੇਰੀ ਆ, ਪੂਰੀ ਟੌਪ ਦੀ ਢੇਰੀ ਆ ਜੀ, ਚੌਵੀ ਸੌ ਤੀਹ ਰੁਪਏ ਲੱਗੀ ਆ ਜੀ। ਠੀਕ ਹੈ ਜੀ। ਤੇ ਆਹ ਇੱਧਰ ਵੀਰ ਦੀ ਆ ਢੇਰੀ ਪਈ ਆ ਜੀ, ਪੱਚੀ ਸੌ ਰੁਪਏ ਲੱਗੀ ਹੈ ਜੀ। ਮਤਲਬ ਪੱਚੀ ਸੌ ਤੋਂ ਲੈ ਕੇ ਛੱਬੀ ਸੌ ਤੱਕ ਜਿਹੜੀ ਢੇਰੀ ਇੱਥੇ ਨਾਭੇ ਗਰੁੱਪ ਬਣਾਇਆ ਹੋਇਆ ਆੜ੍ਹਤੀਆਂ ਦਾ ਜੀ ਔਰ ਇਹਨਾਂ ਦਾ ਵਪਾਰੀਆਂ ਦਾ, ਉਹਦੇ ਵਿੱਚ ਵੀਰ ਜੀ ਰੇਟ ਪਾ ਦਿੰਦੇ ਨੇ ਵੀ ਸਤਾਈ ਸੌ ਆ ਜੀ, ਅਠਾਈ ਸੌ ਆ, ਦੋ ਢੇਰੀਆਂ ਦਾ ਰੇਟ ਲਵਾ ਕੇ ਅਠਾਈ ਸੌ, ਸਤਾਈ ਸੌ। ਵੀਰ ਜੀ ਦੂਰੋਂ ਦੂਰੋਂ ਲੋਕ ਬੁਲਾ ਲਏ, ਠੀਕ ਆ, ਜ਼ਿਮੀਂਦਾਰ ਵੱਧ ਤੋਂ ਵੱਧ ਇੱਥੇ ਉਤਰਿਆ। ਤੁਸੀਂ ਹੁਣ ਮੰਡੀ ਦੇ ਵਿੱਚ ਹਾਲਾਤ ਦੇਖੇ ਨੇ। ਇਸ ਟਾਈਮ ਵੀਰ ਜੀ ਪੂਰੀ ਜਿੰਨੀ ਕਹਦੇ ਜ਼ਿਮੀਂਦਾਰ ਦੀ ਲੁੱਟ ਹੋ ਰਹੀ ਹੈ ਜੀ। ਪੰਜ ਕੁਆਂਟਲ ਤੋਂ ਕਿਸੇ ਦੀ ਉਹ ਪੰਜ ਕੁਆਂਟਲ ਦੀ ਨਿਕਲਦੀ ਨਹੀਂ, ਸਾਢੇ ਚਾਰ ਕੁਆਂਟਲ ਦੀ ਆ ਜੀ। ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਨੂੰ ਠੇਕੇ ਤੇ ਲਈ ਫਿਰਦੇ ਨੇ। ਦੱਸੋ ਜੀ ਕੀ ਇੱਥੇ ਜੱਟ ਫੇਰ ਕਹਿੰਦੇ ਨੇ ਜੱਟ ਨੇ ਫਾਹਾ ਲੈ ਲਿਆ। ਕੀ ਵੀਰ ਜੀ ਪਿਛਲੇ ਸਾਲ ਨਾਲੋਂ ਤਾਂ ਤੁਸੀਂ ਐ ਮੰਨ ਕੇ ਚੱਲੋ ਇੱਕ ਹਜ਼ਾਰ ਰੁਪਇਆ ਕੁਆਂਟਲ ਦੀ ਮਾਰ ਘੱਟ ਆ ਜੀ।
ਪਿਛਲੇ ਸਾਲ ਨਾਲੋਂ ਰੇਟ ਜ਼ਿਆਦਾ ਹੈ?
ਪਿਛਲੀ ਵਾਰੀ ਇਹੀ ਸੋਲਾਂ ਬਾਨਵੇਂ ਦਾ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਰੁਪਏ ਤੱਕ ਰੇਟ ਲੱਗਦਾ, ਐਤਕੀ ਲੱਗ ਰਿਹਾ ਜੀ ਮਤਲਬ ਚੌਵੀ ਸੌ ਰੁਪਏ। ਤੁਸੀਂ ਹੁਣ ਆਪੇ ਕੈਲਕੂਲੇਟਰ ਕਰ ਲਓ ਵੀ ਕਿੰਨਾ ਗਿਆਰਾਂ ਸੌ ਰੁਪਏ ਪਿਛਲੇ ਸਾਲ ਨਾਲੋਂ ਘੱਟ ਆ ਜੀ।
ਭਗਵੰਤ ਮਾਨ ਸਰਕਾਰ ਨੇ ਤਾਂ ਮਤਲਬ ਪੂਰਾ ਵਾਅਦਾ ਕੀਤਾ ਜੀ ਕਿਸਾਨਾਂ ਦਾ।
ਵੀਰ ਜੀ, ਸਰਕਾਰ ਇਹ ਕੰਮ ਦੇ ਵਿੱਚ ਬਿਲਕੁਲ ਫੇਲ ਰਹੀ ਹੈ ਜੀ। ਠੀਕ ਹੈ, ਅੱਜ ਛੱਬੀ ਝੋਨੇ ਨੂੰ ਕਹਿ ਰਹੇ ਨੇ ਵੀ ਅਸੀਂ ਖਰੀਦਣਾ ਨਹੀਂ ਹੈਗਾ। ਅੱਜ ਨਾਭੇ ਮੰਡੀ ਦੇ ਵਿੱਚ ਛੱਬੀ ਦੀ ਬੋਲੀ ਹੋਈ ਆ ਮੇਰੇ ਸਾਹਮਣੇ ਚੌਵੀ ਸੌ ਨਾ ਆਪਣੇ ਅਠਾਰਾਂ ਸੌ ਰੁਪਏ ਨੂੰ ਜੀ। ਠੀਕ ਹੈ, ਜਿਹਦਾ ਰੇਟ ਤੇਈ ਸੌ ਵੀਹ ਰੁਪਏ ਗੌਰਮੈਂਟੀ ਰੇਟ ਆ ਜੀ। ਚੌਵੀ ਸੌ ਨੂੰ ਤਾਂ ਦੇਖੋ ਸੈਲਰ ਵਾਲਿਆਂ ਨੂੰ ਮਤਲਬ ਵਿਕ ਰਿਹਾ, ਮਿਲ ਰਿਹਾ ਜੀ ਮੁਨਾਫਾ ਜੀ ਅਠਾਰਾਂ ਸੌ ਰੁਪਏ ਨੂੰ। ਪਰ ਕਹਿੰਦੇ ਜੀ ਇਹ ਸਰਕਾਰੀ ਰੇਟ ਲੈਣੇ ਤਾਂ ਸਾਨੂੰ ਬਚਦਾ ਨਹੀਂ ਹੈਗਾ। ਜ਼ਿਮੀਂਦਾਰ ਦੀ ਜੀ ਦੇਖੋ ਪ੍ਰਾਈਵੇਟ ਕਰਕੇ ਲੁੱਟ ਕਰ ਰਹੇ ਨੇ, ਜੋ ਪ੍ਰਾਈਵੇਟ ਇਹ ਦਬਕਾ ਦੀ ਭਗਵੰਤ ਮਾਨ ਸਰਕਾਰ ਉਹਦੇ ਵਿੱਚ ਰਲੀ ਹੋਈ ਹੈ ਜੀ। ਸਾਰਾ ਬਿਲਕੁਲ ਫੇਲ ਆ ਜੀ ਇਹ ਕੰਮ।
ਕੀ ਫਸਲ ਲੈ ਕੇ ਆਏ ਹੋ?
ਮੈਂ ਲੈ ਕੇ ਆਇਆ ਜੀ ਅਠਾਰਾਂ ਸੰਤਾਲੀ ਜੀ।
ਕੀ ਪੋਜੀਸ਼ਨ ਹੈ ਜੀ?
ਉਹ ਲੈ ਕੇ ਸੋਲਾਂ ਬਾਨਵੇਂ ਲੈ ਕੇ ਆਂਦੀ ਹੈ ਜੀ। ਸੋਲਾਂ ਬਾਨਵੇਂ ਵਿਕਿਆ ਜੀ ਆਪਣੇ ਤੇ ਚੌਵੀ ਸੌ ਲੈ ਗਏ, ਕੁਛ ਪੱਚੀ ਸੌ, ਕੁਛ ਚੌਵੀ ਸੌ ਜੀ।
ਹੂੰ।
ਜਿਹੜੀ ਪਿਛਲੇ ਸਾਲ ਨਾਲੋਂ ਜੀ ਘੱਟੋ ਘੱਟ ਵੀ ਬਾਰਾਂ ਤੇਰਾਂ ਸੌ ਰੁਪਏ ਦਾ ਕੁਆਂਟਲ ਮਗਰ ਰੇਟ ਦਾ ਫਰਕ ਹੈ ਇਸ ਵਾਰ।
ਅੱਛਾ।
ਜਿਹੜੀ ਇਸ ਵਾਰ ਦਾ ਵਪਾਰੀ ਪੂਰੀ ਲੁੱਟ ਕਰ ਰਿਹਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ। ਇਹ ਮਾੜਾ ਮੋਟਾ ਚਾਹੀਦਾ ਜੀ, ਜ- ਜੱਟਾਂ ਬਾਰੇ ਸੋਚਣਾ ਚਾਹੀਦਾ ਵਪਾਰੀਆਂ ਨੂੰ ਵੀ, ਗੌਰਮੈਂਟ ਨੂੰ ਵੀ। ਫੇਰ ਕਹਿੰਦੇ ਨੇ ਜੱਟ ਫਾਹੇ ਲੈਂਦੇ ਨੇ, ਫਾਹੇ ਲੈਣਗੇ ਜੀ, ਹੋਰ ਕਰਨਗੇ ਜੀ। ਪੰਜ ਕੁਆਂਟਲ ਤੋਂ ਵੱਧ ਕੇ ਇਹਦੀ ਨਿਕਲ ਨਹੀਂ ਰਹੀ ਜੀ ਇਹ।
ਇੱਕ ਵਾਰੀ ਪਹਿਲਾਂ ਵੀ ਦਿੱਲੀ ਕਿਸਾਨ ਬੈਠੇ ਰਹੇ ਨੇ, ਹੁਣ ਫੇਰ ਧਰਨੇ ਤੇ ਬੈਠੇ ਨੇ ਕਿਸਾਨ।
ਹਾਂਜੀ, ਬੈਠੇ ਨੇ ਜੀ, ਹੁਣ ਕਰੀਏ ਕੀ ਹੋਰ? ਇਹ ਬਈ ਹੁਣ ਦੁਬਾਰੇ ਫੇਰ ਬੈਠਣਾ ਪਊਗਾ, ਰੋ- ਰੋਡ ਵੀ ਰੋਕਣੇ ਪੈਣੇ ਸਾਨੂੰ ਤਾਂ।
ਅੱਛਾ।
ਕਿਉਂ ਜੀ ਆ ਕਿਹੜੀ ਮੂਹਰੇ ਸਬੀ ਫਸਲ ਆ ਰਹੀ ਹੈ, ਇਹ ਕਿਸੇ ਲੈਣੀ ਓ ਨਹੀਂ, ਫੇਰ ਰੋਡ ਰੋਕਾਂਗੇ, ਹੋਰ ਕਿਆ ਰੇਲਾਂ ਰੋਕਾਂਗੇ, ਹੋਰ ਇਹੀ ਕੰਮ ਹੋ ਸਕਦਾ।
ਹਾਂਜੀ।
ਬਜ਼ੁਰਗੋ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਨਛੱਤਰ ਸਿੰਘ ਹੈ ਜੀ, ਪਾਲੀਆ ਪਿੰਡ ਹੈ।
ਕੀ ਹਾਲਾਤ ਨੇ ਇਸ ਵਾਰ ਜੀ?
ਹਾਲਾਤ ਮੰਦਾ ਚੱਲਦਾ ਜੀ।
ਕਾਰਨ ਜੀ?
ਕਾਰਨ ਬਸ ਸਰਕਾਰਾਂ ਦਾ ਹੈ, ਰਲੇ ਹੋਏ ਨੇ ਵਪਾਰੀ।
ਠੀਕ ਹੈ ਜੀ।
ਹਾਂਜੀ।
ਕੀ ਹੁਣ ਰੇਟ ਪੂਰਾ ਨਹੀਂ ਮਿਲ ਰਿਹਾ?
ਨਹੀਂ ਜੀ, ਜਿਹੜਾ ਪਰ ਰੇਟ ਪੈਂਤੀ ਸੌ ਤੇ ਐਤਕੀ ਪੱਚੀ ਸੌ ਹੈ।
ਅੱਛਾ। ਅੱਛਾ, ਹਜ਼ਾਰ ਰੁਪਏ ਪਿਛਲੇ ਸਾਲ ਨਾਲੋਂ ਘੱਟ ਚੱਲ ਰਿਹਾ।
ਹਾਂਜੀ, ਘੱਟ ਚੱਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਆਹੀ ਆ ਵੀ ਹੁਣ ਸਰਕਾਰ ਕੁਛ ਕਰੇ।
ਠੀਕ ਹੈ ਜੀ।
ਹੂੰ।
ਜੀਰੀ ਦਾ ਝਾੜ?
ਝਾੜ ਤਾਂ ਤਕਰੀਬਨ ਠੀਕ ਹੈ।
ਜੀ ਭਗਵੰਤ ਮਾਨ ਦੇ ਹਲਕੇ 'ਚ ਆਉਂਦੇ ਆ ਜੀ, ਵੋਟਾਂ ਪਾਈਆਂ ਨੇ ਉਹਨਾਂ ਨੂੰ।
ਅੱਛਾ। ਹੂੰ।
ਪਿਛਲੀ ਵਾਰੀ ਅਸੀਂ ਦੂਜੀਆਂ ਜੀਰੀਆਂ ਲਾ ਰਹੇ ਸੀ, ਸੱਬੀ ਦੀਆਂ ਪੌਦਾਂ ਬੀਜੀਆਂ ਹੋਈਆਂ ਤੀਆਂ, ਸਾਰੀਆਂ ਤਿਆਰੀ ਤੀ ਸਾਡੀ। ਉਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਜਿਹੜਾ ਪੂਸਾ ਜੀਰੀ ਲਾਊ ਉਹਨੂੰ ਅਸੀਂ ਬਿਲਕੁਲ ਨਹੀਂ ਲਾਂਗੇ। ਅਸੀਂ ਮਜਬੂਰੀ ਬਸ ਸੱਬੀ ਜੀ ਕਹਿੰਦੇ ਸੱਬੀ ਲਾਓ ਜੀ, ਅਸੀਂ ਸੱਬੀ ਲਾ ਲਈ ਜੀ। ਹੁਣ ਸੱਬੀ ਸਾਡੀ ਪੱਕੀ ਪਈ ਆ, ਪੰਜ ਚਾਰ ਦਿਨ ਨੂੰ ਵੱਢਣ ਦੀ ਤਿਆਰ ਆ। ਹੁਣ ਮੰਡੀ ਚਾਰ ਤੇ ਕਹਿੰਦੇ ਲੈ ਕੇ ਨਾ ਉਹ ਸੈਲਰ ਵਾਲੇ ਕਹਿੰਦੇ ਅਸੀਂ ਕਿੱਧਰ ਜਾਈਏ ਜੀ।
ਹੂੰ।
ਹੁਣ ਦੱਸੋ ਜੀ ਸਾਡੀ ਕੀ ਕੀ ਕਰੀਏ ਅਸੀਂ। ਹੁਣ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਹੁਣ ਉਹ ਕੋਈ ਬਿਆਨ ਨਹੀਂ ਦਿੰਦੇ, ਨਾ ਕੋਈ ਗੱਲ ਕਰਦੇ ਨੇ।
ਹੂੰ।
ਹੁਣ ਸਾਡੀ ਮਜਬੂਰੀ ਹੋਈ ਪਈ ਆ ਜੀ, ਹੁਣ ਅਸੀਂ ਉਹਦਾ ਕੀ ਕਰੀਏ, ਕਿੱਥੇ ਲੈ ਕੇ ਜਾਈਏ?
ਧੰਨਵਾਦ।
ਸਾਡੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਇਹਦਾ ਹੱਲ ਕੱਢਿਆ ਜਾਵੇ ਵੀ ਸਾਨੂੰ ਪੂਰਾ।
ਹੂੰ।
ਮੇਰਾ ਨਾਮ ਰਿੰਦਰ ਸਿੰਘ ਆ ਜੀ, ਖਾਲਸਾ, ਪਿੰਡ ਮੇਰਾ ਬਾਲਿਓ ਆ ਜੀ, ਸਮਰਾਲਾ ਮਾਛੀਵਾੜਾ ਸਾਹਿਬ ਜੀ।
ਤੇ ਕੀ ਹਾਲਾਤ ਨੇ ਇਸ ਵਾਰ ਝੋਨੇ ਦੇ?
ਹਾਲਾਤ ਤਾਂ ਬਹੁਤ ਮਾੜੇ ਨੇ ਜੀ ਐਤਕੀ।
ਅੱਛਾ ਜੀ।
ਭਾਅ ਹੀ ਨਹੀਂ ਮਿਲਦਾ ਜੀ, ਜੋ ਮਰਜ਼ੀ ਨਾਲ ਰੇਟ ਲਾਉਂਦੇ ਨੇ ਆਪਣੇ ਇਹ ਵਪਾਰੀ।
ਅਸੀਂ ਹੁਣ ਦੇਖ ਲਓ ਵੀ ਤੁਸੀਂ, ਪਹਿਲਾਂ ਅਸੀਂ ਖੰਨੇ ਲੈ ਕੇ ਗਏ ਸੀਗੇ ਕੱਲ ਖੰਨੇ, ਉੱਥੇ ਇਹ ਮੋਚਰ ਚੈੱਕ ਕਰਕੇ ਭਾਅ ਲਾਉਂਦੇ ਨੇ ਜੀ। ਕਹਿੰਦੇ ਸਤਾਰਾਂ ਮੋਚਰ ਨਾਲ ਲੈਣੀ ਆ, ਸਤਾਰਾਂ ਮੋਚਰ ਨਾਲ ਉਹੀ ਚੌਵੀ ਸੌ ਤੇਈ ਸੌ ਇੱਥੇ ਭਾਅ ਲਾਉਂਦੇ ਨੇ ਜੀ। ਫਿਰ ਸਾਡਾ ਉਹਨਾਂ ਨਾਲ ਰੌਲਾ ਪੈ ਗਿਆ, ਅਸੀਂ ਰੌਲਾ ਪਾ ਕੇ ਆਪਣੀ ਢੇਰੀ ਚੱਕ ਕੇ ਫਿਰ ਇੱਥੇ ਲੈ ਕੇ ਆਏ ਜੀ ਹੁਣ ਨਾਭੇ ਜੀ। ਹਾਂਜੀ, ਤੇ ਹੁਣ ਅੱਜ ਇੱਥੇ ਰੇਟ ਕੋਲ ਠੀਕ ਲੱਗਿਆ ਜੀ, ਜਿਹੜੇ ਇੱਕ ਦੋ ਢੇਰੀਆਂ ਲੱਗੀਆਂ ਨੇ, ਬਾਕੀ ਤਾਂ ਘੱਟੇ ਲੱਗੀਆਂ ਨੇ ਜੀ।
ਹੁਣ ਕੀ ਰੇਟ ਲੱਗੀ ਹੈ?
ਹਾਂਜੀ, ਸਾਡੇ ਇੱਥੇ ਸਤਾਈ ਸੌ ਪਚਵੰਜਾ ਨੂੰ ਲੱਗਿਆ ਜੀ ਮਾਲ ਸੁੱਕਾ ਦੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ
ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਖਰੀਦੋ ਜੀ ਵਧੀਆ ਢੰਗ ਨਾਲ ਝੋਨਾ ਜੀ। ਹਾਂ ਜੀ, ਨਹੀਂ ਤਾਂ ਵੀ ਜ਼ਿਮੀਂਦਾਰ ਖਤਮ ਆਈ ਐ ਹਿਸਾਬ ਤਾਂ। ਹੁਣ ਦੂਜਾ ਕਹਿੰਦੇ ਨੇ ਵੀ ਪਰਮਲ ਆ ਜੀ, ਪਰਮਲ ਦਾ ਹੀ ਬੁਰਾ ਹਾਲ ਆ ਜੀ। ਉਹ ਵੀ ਮੰਡੀਆਂ ਦੇ ਵਿੱਚ ਇਹਨਾਂ ਨੇ ਅਨਾਉਂਸਮੈਂਟ ਕਰੀ ਆ ਕੱਲ ਵੀ ਤੀਹ ਤਰੀਕ ਤੋਂ ਪਹਿਲਾਂ ਕੋਈ ਨਾ ਆਵੇ ਜੀ ਝੋਨਾ ਲੈ ਕੇ। ਹਾਂਜੀ, ਤੇ ਹੜਤਾਲਾਂ ਹੋਣਗੀਆਂ ਜੀ, ਲੇਬਰਾਂ ਕਰਦੀਆਂ ਨੇ, ਆੜ੍ਹਤੀ ਕਰਦੇ ਨੇ ਜੀ, ਜਾਣੀ ਰੋਲਣੇ ਵਾਲੀ ਉਹ ਗੱਲ ਆ ਜੀ, ਇਹ 'ਚ ਬੁਰਾ ਹਾਲ ਆ ਜੀ ਬਹੁਤ।
ਕੀ ਕਹਿਣਾ ਚਾਹੁੰਦੇ ਹੋ ਜੀ ਕਿਸਾਨ ਦੇ ਜਿਹੜੇ ਹਾਲਾਤ ਨੇ ਕੀ
ਵੀ ਜੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਮਾਲ ਆ, ਜੇ ਵਪਾਰੀ ਜਿਵੇਂ ਆਪਣਾ ਉਹ ਕਰ ਰਿਹਾ ਧੱਕਾ, ਉਹ ਨਾ ਕਰੇ, ਕੁਛ ਰੇਟ ਲਾਉਣਾ। ਜਿਵੇਂ ਰੇਟ ਚੱਕਦੇ ਨੇ, ਦੋ ਹਜ਼ਾਰ ਤੋਂ ਚੱਕਦੇ ਨੇ, ਘੱਟ ਤੋਂ ਘੱਟ ਪੱਚੀ ਸੌ ਤੋਂ ਬੋਲੀ ਚੱਕਣ, ਕੁਛ ਨਾ ਕੁਛ ਬੰਦਾ ਬਚੇ। ਹੁਣ ਜਿਹੜੇ ਹਿਸਾਬ ਨਾਲ ਹਾਲ- ਹਾਲਾਤ ਹੋ ਰਹੇ, ਗਾਂ ਤਾਂ ਜੀਰੀ ਬੰਦਾ ਲਾਉਣੀ ਨਹੀਂ ਪੰਦਰਾਂ ਸੌ ਬਾਸਮਤੀ ਕਿਸੇ ਨੇ। ਇਹੀ ਗੱਲ ਆ ਵੀਰ ਜੀ ਵੀ ਗਾਂ ਜੇ ਭਾਅ ਦੇਣ ਵਧੀਆ, ਸਾਨੂੰ ਤਾਂ ਇਹੀ ਆ।
ਸਾਰੀ ਫਸਲਾਂ ਤੇ ਐਮਐਸਪੀ ਚਾਹੀਦੀ ਹੈ।
ਹਾਂ ਜੀ, ਛ- ਹਾਂ ਜੀ, ਇਹ ਤਾਂ ਚਾਹੀਦੀ ਚਾਹੀਦੀ ਆ। ਸਾਨੂੰ ਇਹ ਲੱਗ ਲੱਗ ਰਿਹਾ ਵੀ ਐਤਕੀ ਜਿਹੜੀ ਛੱਬੀ ਜੀਰੀ ਆ, ਉਹ ਤੇ ਵੀ ਕਹਿੰਦੇ ਘੱਟ ਕਰਕੇ ਲਵਾਂਗੇ ਅਸੀਂ। ਫਿਰ ਤਾਂ ਤੁਹਾਨੂੰ ਪਤਾ ਹੀ ਕੀ ਹਾਲਾਤ ਹੋਣੇ ਨੇ, ਕਿਸਾਨ ਦੇ ਮਾੜੇ ਹਾਲਾਤ ਨੇ ਜੀ।
ਪ੍ਰਧਾਨ ਜੀ, ਇਹ ਜਿਹੜਾ ਅਗੇਤੀ ਝੋਨਾ ਜਿਹੜਾ ਆਉਣਾ ਸ਼ੁਰੂ ਹੋ ਗਿਆ ਮੰਡੀਆਂ ਦੇ ਵਿੱਚ, ਕੀ ਹਾਲਾਤ ਨੇ ਜੀ, ਸਮੁੱਚੇ ਹਾਲਾਤ?
ਦੇਖੋ, ਜਿਹੜਾ ਅਗੇਤਾ ਝੋਨਾ ਆ ਰਿਹਾ, ਇਹ ਪੰਦਰਾਂ ਸੌ ਨੌ ਬਾਸਮਤੀ ਆ ਰਹੀ ਹੈ।
ਜੀ।
ਜੇ ਆਪਾਂ ਇਹਨੂੰ ਪਰਚੇਜ ਦੇ ਤੌਰ 'ਤੇ ਦੇਖੀਏ, ਜਿਹੜੀ ਲਿਫਟਿੰਗ ਦੇ ਤੌਰ 'ਤੇ ਦੇਖੀਏ, ਉਹ ਤਾਂ ਸਹੀ ਚੱਲ ਰਿਹਾ, ਪਰ ਜੇ ਪਿਛਲੇ ਸਾਲ ਦੇ ਮੁਕਾਬਲੇ ਭਾਅ 'ਚ ਦੇਖੀਏ ਤਾਂ ਕਾਫੀ ਜ਼ਿਮੀਂਦਾਰ ਦਾ ਨੁਕਸਾਨ ਹੋ ਰਿਹਾ। ਇਹ 'ਚ ਆੜ੍ਹਤੀਏ ਦਾ ਵੀ ਨੁਕਸਾਨ ਹੋ ਰਿਹਾ। ਇਹ 'ਚ ਕਾਫੀ ਮੰਦਾ ਆਇਆ ਹੋਇਆ ਪਿਛਲੇ ਸਾਲ ਨਾਲੋਂ।
ਜੀ, ਤੇ ਫਿਰ ਕਾਰਨ ਕ- ਕਸੂਰਵਾਰ ਕੌਣ ਹੈ ਇਹਦੇ ਜੀ?
ਇਹ 'ਚ ਕਸੂਰਵਾਰ ਤਾਂ ਜਿਹੜੀ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਨੇ, ਉਹੀ ਕਸੂਰਵਾਰ ਨੇ, ਜਿਹੜੇ ਵਪਾਰੀ ਨੂੰ ਅਤੇ ਕਿਸਾਨ ਨੂੰ ਮਤਲਬ ਚੰਗਾ ਨਹੀਂ ਸਮਝਦੀਆਂ।
ਜੀ।
ਉਹੀ ਪਾਲਿਸੀਆਂ ਇਹਨਾਂ ਦੀਆਂ ਮਾੜੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ, ਉਹੀ ਜ਼ਿੰਮੇਵਾਰ ਨੇ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਇਸ ਵੱਲ ਛੇਤੀ ਤੋਂ ਛੇਤੀ ਧਿਆਨ ਦਿੱਤਾ ਜਾਵੇ। ਜਿਹੜੀ ਜ਼ਿਮੀਂਦਾਰ ਦੀ ਅਤੇ ਵਪਾਰੀ ਦੀ ਲੁੱਟ ਹੋ ਰਹੀ ਹੈ, ਇਹ ਤੋਂ ਬਚਾਇਆ ਜਾਵੇ। ਜੇ ਥੋੜ੍ਹਾ ਜਿਹਾ ਵੀ ਸਰਕਾਰ ਇਹਦੇ ਵੱਲ ਧਿਆਨ ਦਿੱਤਾ ਜਾਵੇ ਦੇਵੇ ਤਾਂ ਬਹੁਤ ਛੇਤੀ ਇਹ 'ਚ ਤੇਜ਼ੀ ਵੀ ਆ ਸਕਦੀ ਹੈ ਅਤੇ ਵਪਾਰੀ ਨੂੰ ਵੀ ਚਾਰ ਪੈਸੇ ਬਣਨਗੇ ਅਤੇ ਕਿਸਾਨ ਨੂੰ ਵੀ ਚਾਰ ਪੈਸੇ ਬਣਨਗੇ।
ਪ੍ਰਧਾਨ ਜੀ, ਇਹ ਜੇਕਰ ਸ਼ੈਲਰ ਐਸੋਸੀਏਸ਼ਨ ਦੀ ਗੱਲ ਕਰੀਏ ਤੇ ਕੀ ਤੁਹਾਨੂੰ ਹੁਣ ਸਮੱਸਿਆਵਾਂ ਆ ਰਹੀਆਂ ਨੇ ਜੀ?
ਮੇਨ ਜਿਹੜੀ ਪ੍ਰੋਬਲਮ ਆ ਸਾਡੀ, ਪਹਿਲਾਂ ਤਾਂ ਇਹ ਸਪੇਸ ਦੀ ਪ੍ਰੋਬਲਮ ਆ। ਜਾਂ ਸਾਡੀ ਕੋਲ ਸਪੇਸ ਹੀ ਨਹੀਂ ਹੋਣੀ ਤਾਂ ਸਾਡੇ ਮਿੱਲ ਕਿਵੇਂ ਚੱਲੂਗੀ, ਕਿਵੇਂ ਸਾਡੀ ਲੇਬਰ ਰਹੂਗੀ? ਜੇ ਮਹੀਨੇ 'ਚ ਇੱਕ ਮਹੀਨੇ 'ਚ ਇੱਕ ਚੱਕਾ ਵੀ ਨਹੀਂ ਲੱਗਣਾ ਹੈਗਾ, ਮਹੀ- ਦੋ ਤਿੰਨ ਮਹੀਨੇ ਬਾਅਦ ਇੱਕ ਚੱਕਾ ਲੱਗਣਾ, ਉਹ ਵੀ ਸਾਡੀ ਲੇਬਰ ਕਿਵੇਂ ਲੱਗੂ, ਸਾਡੀ ਜਿਹੜੇ ਮਿਸਤਰੀ ਨੇ ਉਹ ਕਿਵੇਂ ਰਹਿਣਗੇ, ਕਿਵੇਂ ਅਸੀਂ ਇਹ ਪੇ ਕਰਾਂਗੇ? ਜੇ ਸਾਨੂੰ ਕੰਮ ਲੱਗਦਾ ਹੋਵੇ ਵੀ ਸਾਡੀ ਜਗ੍ਹਾ ਹੋ ਜੂਗੀ, ਫਿਰ ਅਸੀਂ ਇਹ ਚਾਹੇ ਲੋਸ ਪ੍ਰੋਫਿਟ ਦੀ ਗੱਲ ਬਾਅਦ ਦੇ ਵਿੱਚ ਆ, ਲੋਸ ਸਾਡਾ ਕੰਮ ਨਿਬੜਦਾ ਹੋਵੇ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ ਸਾਨੂੰ। ਅਸੀਂ ਕੰਮ ਕਰਨ ਨੂੰ ਤਿਆਰ ਹੀ ਹਾਂ। ਕੰਮ ਕਰਨ ਨੂੰ ਤਾਂ ਅਸੀਂ ਸੈੱਲ ਜਿਹੜੇ ਲਾਏ ਨੇ, ਇਹ ਕੰਮ ਚਲਾਉਣ ਲਈ ਉਹ ਲਾਏ ਨੇ, ਸਾਨੂੰ ਵੀ ਪਤਾ। ਇਹਦੇ ਨਾਲ ਮਜ਼ਦੂਰ ਵੀ ਜੁੜਿਆ ਹੋਇਆ, ਟਰੱਕਾਂ ਵਾਲੇ ਵੀ ਜੁੜੇ ਹੋਏ ਨੇ, ਆੜ੍ਹਤੀਏ ਵਰਗ ਵੀ ਆ, ਮ- ਜ਼ਿਮੀਂਦਾਰ ਵੀ ਆ, ਸਾਡੇ ਸਭ ਸਭ ਭਰਾ ਨੇ, ਕੋਈ ਕੋਈ ਪ੍ਰੋਬਲਮ ਹੀ ਨਹੀਂ। ਅਸੀਂ ਸ਼ੈਲਰ ਜਿਹੜੇ ਲਾਏ ਨੇ ਸਭ ਨੂੰ ਵਿੱਚ ਮਜ਼ਦੂਰੀ ਅਸੀਂ ਵੀ ਕਰਦੇ ਹਾਂ, ਅਸੀਂ ਵੀ ਵਿੱਚ ਹੀ ਆ ਗਏ। ਸਾਰਿਆਂ ਦੀ ਮਜ਼ਦੂਰੀ, ਸਾਰਿਆਂ ਦਾ ਪੇਟ ਭਰਿਆ ਜਾਵੇ, ਇਹ ਤੋਂ ਵਧੀਆ ਗੱਲ ਹੀ ਨਹੀਂ ਹੈਗੀ।
ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਸਰਕਾਰ ਦਾ ਮਸਲਾ ਵੀ ਆ, ਕੇਂਦਰ ਦਾ ਮਸਲਾ ਵੀ ਆ। ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸੈਂਟਰ ਕੋਲ ਇਹ ਮਸਲਾ ਜਾ ਕੇ ਹੱਲ ਕਰਾ। ਕੱਲ੍ਹ ਸੀ ਐਮ ਸਾਹਿਬ ਨੇ ਸਾਡੇ ਪ੍ਰਧਾਨ ਸੈਣੀ ਜੀ ਨੂੰ ਨਾਲ ਗੱਲਬਾਤ ਕੀਤੀ ਆ, ਉੱਥੇ ਮੀਟਿੰਗ ਵੀ ਹੋਈ ਆ ਕੱਲ੍ਹ ਚੰਡੀਗੜ੍ਹ ਦੇ ਵਿਖੇ। ਉਹਨਾਂ ਨੇ ਅੱਗੇ ਮੰਤਰੀ ਸਾਹਿਬ ਤੋਂ, ਸੈਂਟਰ ਦੇ ਮਿਨਿਸਟਰ ਐਫ ਸੀ ਵਾਲੇ ਤੋਂ ਟਾਈਮ ਲਿੱਤਾ। ਉਹ ਅੱਗੇ ਟਾਈਮ ਲੈਣਗੇ, ਫਿਰ ਮਿਲਣਗੇ, ਫਿਰ ਦੇਖੋ ਕੀ ਹੁੰਦਾ ਹਲੇ।
ਜੀ, ਧੰਨਵਾਦ।